ਰੂਪਨਗਰ ਦੀ ਪ੍ਰੀਤ ਕਲੋਨੀ ਵਿੱਚ ਬੀਤੇ ਦਿਨੀ ਇਮਾਰਤ ਡਿੱਗਣ ਕਾਰਨ ਵਾਪਰੇ ਦੁਖਦ ਹਾਦਸੇ ਵਿੱਚ ਹੁਣ ਤੱਕ ਤਿੰਨ ਮਜ਼ਦੂਰਾਂ ਦੀ ਮੌਤ ਹੋ ਚੁੱਕੀ ਹੈ। ਹਾਦਸਾ ਹੋਏ ਨੂੰ ਹੁਣ ਤੱਕ ਚੌਵੀ ਘੰਟੇ ਹੋ ਚੁੱਕੇ ਹਨ, ਜਿਸ ਦੇ ਵਿੱਚੋਂ ਚਾਰ ਮਜ਼ਦੂਰਾਂ ਨੂੰ ਬਾਹਰ ਕੱਢਿਆ ਜਾ ਚੁੱਕਾ ਹੈ, ਜਿਸ ਵਿੱਚ ਸਾਹਿਲ, ਨਾਜ਼ਿਮ, ਕਾਕਾ, ਰਮੇਸ਼ ਇਹਨਾਂ ਮਜ਼ਦੂਰਾਂ ਨੂੰ ਬਾਹਰ ਕੱਢਿਆ ਗਿਆ ਹੈ, ਜਿਸ ਵਿੱਚ ਨਾਜ਼ਿਮ ਦਾ ਪੀਜੀਆਈ ਵਿੱਚ ਇਲਾਜ ਚੱਲ ਰਿਹਾ ਹੈ, ਉਸ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ, ਜਦੋਂ ਕਿ ਬਾਕੀ ਕਾਕਾ, ਰਮੇਸ਼, ਸਾਹਿਲ ਇਹਨਾਂ ਤਿੰਨਾਂ ਮਜ਼ਦੂਰਾਂ ਦੀ ਮੌਤ ਹੋ ਚੁੱਕੀ ਹੈ। ਜਦੋਂ ਕਿ ਇੱਕ ਮਜ਼ਦੂਰ ਅਭਿਸ਼ੇਕ ਬਾਈ ਸਾਲਾ, ਉਸ ਨੂੰ ਬਾਹਰ ਕੱਢਣ ਦੇ ਯਤਨ ਜ਼ਿਲ੍ਹਾ ਪ੍ਰਸ਼ਾਸਨ, ਐਨਡੀਆਰਐਫ ਤੇ ਐਸਡੀਆਰਐਫ ਦੀ ਟੀਮਾਂ ਵੱਲੋਂ ਕੀਤੇ ਜਾ ਰਹੇ ਹਨ। ਪਰੇਸ਼ਾਨੀ ਇਹ ਹੈ ਕਿ ਜਗ੍ਹਾ ਤੰਗ ਹੋਣ ਕਾਰਨ ਗਲੀ ਵਿੱਚੋਂ ਮਲਬਾ ਹਟਾਉਣਾ ਔਖਾ ਹੋ ਰਿਹਾ ਹੈ, ਇਸ ਲਈ ਹਾਲੇ ਤੱਕ ਡਿੱਗੀ ਹੋਈ ਬਿਲਡਿੰਗ ਦਾ ਮਲਬਾ ਉੱਥੋਂ ਨਹੀਂ ਹਟਾਇਆ ਜਾ ਸਕਾ, ਪਰੰਤੂ ਉਸ ਮਜ਼ਦੂਰ ਦੀ ਭਾਲ ਲਗਾਤਾਰ ਜਾਰੀ ਹੈ। ਇਸ ਮੌਕੇ ਰੂਪਨਗਰ ਨਗਰ ਕੌਂਸਲ ਦੇ ਪ੍ਰਧਾਨ ਸੰਜੀਵ ਵਰਮਾ ਮੌਕੇ ਤੇ ਪਹੁੰਚੇ। ਉਹਨਾਂ ਨੇ ਕਿਹਾ ਕਿ ਇਹ ਘਟਨਾ ਬਹੁਤ ਹੀ ਦੁਖਦ ਹੈ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਾਥੇ ਸਾਰੀ ਬਾਕੀ ਮਜ਼ਦੂਰਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਨ। ਇਸ ਘਟਨਾ ਵਾਲੀ ਥਾਂ ਤੇ ਮਜ਼ਦੂਰ ਅਭਿਸ਼ੇਕ ਦੇ ਪਰਿਵਾਰ ਮੈਂਬਰ ਵੀ ਪਹੁੰਚੇ ਸਨ, ਜਿਨ੍ਹਾਂ ਨੇ ਕਿਹਾ ਕਿ ਇਸ ਵਿੱਚ ਸਾਰੀ ਗਲਤੀ ਠੇਕੇਦਾਰ ਦੀ ਹੈ, ਕਿਉਂਕਿ ਇੰਨੀ ਪੁਰਾਣੀ ਬਿਲਡਿੰਗ ਨੂੰ ਉੱਪਰ ਚੁੱਕਣ ਦਾ ਐਡਾ ਵੱਡਾ ਰਿਸਕ ਕੰਮ ਠੇਕੇਦਾਰ ਨੇ ਕਿਉਂ ਲਿਆ? ਉਸ ਤੋਂ ਬਾਅਦ ਉਸਨੇ ਪੂਰੀ ਚੌਕਸੀ ਕਿਉਂ ਨਹੀਂ ਵਰਤੀ? ਬਾਕੀ ਤੁਸੀਂ ਦੇਖੋ ਰੂਪਨਗਰ ਤੋਂ Mera Punjab News ਲਈ ਲਾਡੀ ਖਾਬੜਾ ਦੀ ਰਿਪੋਰਟ।
ਇਹ ਪ੍ਰੀਤ ਕਲੋਨੀ ਦੇ ਵਿੱਚ ਵਾਰਡ ਨੰਬਰ ਬਾਰਾਂ ਦੇ ਵਿੱਚ ਸੁਖਵਿੰਦਰ ਸਿੰਘ ਜੇਈ ਜੀ ਦਾ ਘਰ ਹੈ, ਜਿਹੜਾ ਕਿ ਗਲੀ ਦੇ ਵਿੱਚ ਪਾਣੀ ਆਉਣ ਕਰਕੇ ਉਹਨਾਂ ਨੇ ਨਾ ਇੱਥੇ ਕੋਈ ਜੈਕ ਲਗਾ ਕੇ ਆਪਣੇ ਮਕਾਨ ਨੂੰ ਉੱਪਰ ਚੁਕਵਾਉਣ ਦਾ ਕੰਮ ਸ਼ੁਰੂ ਕਰਵਾਇਆ ਸੀਗਾ ਇਹਨਾਂ ਨੇ। ਅਤੇ ਬੜੀ ਮੰਦਭਾਗੀ ਘਟਨਾ ਵਾਪਰ ਗਈ ਅਚਾਨਕ ਹੀ ਕਿ ਜਿਹੜੇ ਲੇਬਰ ਵਗੈਰਾ ਮਜ਼ਦੂਰ ਸਾਹਿਬਾਨ ਇੱਥੇ ਕੰਮ ਕਰਦੇ ਸੀਗੇ, ਵਿਚਾਰੇ ਪੰਜ ਮਜ਼ਦੂਰ ਕਹਿੰਦੇ ਮਕਾਨ ਦੇ ਲੈਂਟਰ ਗਿਰਨ ਦੇ ਨਾਲ ਉਹਦੇ ਵਿੱਚ ਥੱਲੇ ਹੀ ਦੱਬ ਗਏ ਸਾਰੇ, ਅਤੇ ਉਹਨਾਂ ਵਿੱਚੋਂ ਕਹਿੰਦੇ ਇੱਕ ਬੰਦਾ ਬਚਿਆ ਹੈਗਾ, ਜਿਹਦੇ 'ਚੋਂ ਤਿੰਨ ਦੀ ਡੈੱਡ ਬੋਡੀਆਂ ਤਾਂ ਕੱਢ ਲਿੱਤੀਆਂ ਗਈਆਂ ਹੈਗੀਆਂ ਅਤੇ ਇੱਕ ਡੈੱਡ ਬੋਡੀ ਹਲੇ ਵੀ ਮਕਾਨ ਦੇ ਲੈਂਟਰ ਦੇ ਨੀਚੇ ਹੀ ਹੈ। ਅਤੇ ਨਗਰ ਕੌਂਸਲ ਵੱਲੋਂ ਸਾਡੇ ਸਾਰੇ ਹੀ ਇੰਪਲੋਏ ਵਗੈਰਾ ਜਾਂ ਸ਼ਹਿਰ ਦੇ ਵਿੱਚੋਂ ਫਾਇਰ ਬ੍ਰਿਗੇਡ ਵਾਲੇ ਆ ਜਾਂ ਕੋਈ ਹੋਰ ਸ਼ਹਿਰ ਦੀ ਜਿੰਨੀ ਵੀ ਸੰਸਥਾਵਾਂ ਹੈਗੀਆਂ ਜੋ ਵੀ ਸਮਾਜਿਕ ਅਦਾਰੇ 'ਚ ਨਾਲ ਜੁੜੀਆਂ ਹੋਈਆਂ, ਅਤੇ ਸਾਰੀਆਂ ਇੱਥੇ ਤਨੋਂ ਤੋਂ ਮਨੋਂ ਧਨੋਂ ਇੱਥੇ ਸੇਵਾ ਵਾਸਤੇ ਲੱਗੀਆਂ ਹੋਈਆਂ ਹੈਗੀਆਂ। ਅਤੇ ਮੈਂ ਆਪਣੇ ਵੱਲੋਂ ਨਗਰ ਕੌਂਸਲ ਪ੍ਰਧਾਨ ਹੋਣ ਦੇ ਨਾਤੇ ਮੈਂ ਵੀ ਆਪਣੇ ਵੱਲੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਹੋਵੇ ਤਾਂ ਮੈਂ ਹਾਜ਼ਰ ਹਾਂ। ਅਤੇ ਮੈਂ ਅੱਜ ਮੌਕੇ 'ਤੇ ਇੱਥੇ ਪਹੁੰਚਿਆ ਸੀਗਾ ਅਤੇ ਮੈਂ ਦੇਖਿਆ ਬੜੀ ਮੰਦਭਾਗੀ ਘਟਨਾ ਹੋਈ ਹੈ।
ਕੀ ਲੱਗਦਾ ਪ੍ਰਧਾਨ ਜੀ ਵੀ ਜਿਸ ਤਰ੍ਹਾਂ ਇਹ ਬਿਲਡਿੰਗ ਬਹੁਤ ਪੁਰਾਣੀ ਸੀ, ਜਿਹੜਾ ਇਸ ਨੂੰ ਉੱਪਰ ਉਠਾਉਣ ਦਾ ਕੰਮ ਸੀ ਵੀ ਸਹੀ ਤਕਨੀਕ ਨਾਲ ਨਹੀਂ ਕੀਤਾ ਗਿਆ ਜਾਂ ਫਿਰ ਕਾਰਨ ਹੋਰ ਕੋਈ?
ਨਹੀਂ, ਸਹੀ ਤਕਨੀਕੀ ਤਾਂ ਕਹਿ ਨਹੀਂ ਸਕਦੇ। ਸਹੀ ਤਕਨੀਕ ਤਾਂ ਠੀਕ ਚੱਲਦੀ ਸੀ ਕਿ ਜਾਂ ਤਾਂ ਕੋਈ ਉੱਪਰ ਲੈਂਟਰ 'ਚ ਕੋਈ ਕਮਜ਼ੋਰੀ ਹੋਣੀ ਹੈ, ਦਿੱਕਤ ਆਈ ਹੋਣੀ ਵੀ ਲੈਂਟਰ ਜਾਂ ਤਾਂ ਕਮਜ਼ੋਰ ਹੋਣਾ, ਕਿਉਂਕਿ ਚਾਲੀ ਸਾਲ ਪੁਰਾਣਾ ਮਕਾਨ ਸੀਗਾ ਜੀ, ਪਤਾ ਲੱਗਿਆ। ਅਤੇ ਬਾਕੀ ਇਹ ਵੀ ਉਹਦੇ ਅਚਾਨਕ ਹੀ ਜੋ ਵੀ ਮੰਦਭਾਗੀ ਘਟਨਾ ਹੋ ਗਈ ਹੈ। ਬਾਕੀ ਹੋਇਆ ਤਾਂ ਕੱਲ੍ਹ ਦਾ।
के रहने वाले हो और ये जो अंदर है, कौन है आपका और कितने देर से काम कर रहे हैं लेंटर उठाने का?
अम्बाला से। काफ़ी दिन हो गए काम करते हुए, तो अम्बाला से है। भाई है लगता है मेरा, ये भाई है अपना।
अम्बाला के कौन से?
अम्बाला हरड़ा है जी।
हरड़ा।
हाँ जी।
ते कितनी उम्र है इसकी?
बाईस साल का है।
तो कितने बंदे थे जो अंदर थे?
पाँच बंदे।
आपका और ये क्या लगता है आपका जो अंदर?
ये मे- मेरा नाम है अनिल कुमार है सर जी, और ये मेरी बुआ का मान ले पोता है आगा जी, ठीक है जी, भतीजा मान ले जी। तो ये कल से दबा हुआ जी यहाँ पर।
क्या क्या नाम है इसका?
अभिषेक नाम है इसका।
अभिषेक।
हाँ जी।
कितनी उम्र कितनी है?
इसकी बाईस साल उम्र है सर।
बाईस साल। और कितनी देर से काम कर रहे हैं?
ये तो मैं को दो दो ढाई महीने से काम कर रहे हैं इनके पास जी। हाँ जी।
अच्छा, तो पहले कभी ऐसा?
पहले तो वैसे कोई चांस नहीं हुआ जी। ये बिल्डिंग ये जो ये यहाँ पर ठेकेदार की गलती है। देखो जी, हम ये हिसाब लाएंगे बात।
ठीक है।
तो ਠੇਕੇਦਾਰ ਨੂੰ ਪਤਾ ਹੋਣਾ ਚਾਹੀਏ ਵੀ ਮੈਂ ਮੰਨ ਲਈ ਜੀ ਸੱਤ ਕੰਮ ਨੂੰ ਹੱਥ ਪੈ ਰਿਹਾ ਵੀ ਉਹ ਮੈਂ ਜਾਨ ਹੈ ਨਹੀਂ ਹੈ। ਇਹ ਬਿਲਡਿੰਗ ਤਾਂ ਜਮੀ ਖਤਮ ਹੋਈ ਪੜੀ ਦੀ, ठीक है जी। तो हम तो यही कहांगे जी, देखो ये बच्चा कुछ हिल्ला हो जा, माँ बाप पहले ही मरे पड़े इनके, गरीब है जी। तो बच, बच्चा तो चला गया जी हमारा, मुश्किल है जो भी है, ठीक है। तो हम तो ये कह रहा जो भी बनती कार्रवाई अपना देख लो जो भी हुआ जी, ठीक है सर।